ਜਹਦਰ ਸਿੰਘ ਅਕਾਲਤਖ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਮੈਕਸਮ ਉਸ ਸਮੇਂ ਸਾਪਾਵੇਂ ਸਾਥ ਸੁਭੀਤੀ ਬਾਦਲਪੁਰਾ ਨੂੰ ਜਿਹਨਾਂ ਨੂੰ ਤਖ਼ਈਆ ਕਰਾਰ ਦਿੱਤਾ ਸੀ ਚਾਰਛੇੜ ਕੀਤਾ ਸੀ ਤੇ ਉਸ ਤੋਂ ਬਾਅਦ ਕੁਆਂਟਮ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜਹਦਰ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਛਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸਿੱਖ ਵਜ਼ੀਰ ਉਹਨਾਂ ਨੂੰ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਕੌਂਸਲ ਦੀ ਅਕਾਲੀ ਦਰ ਦੀ ਫੈਸਲੇ ਕਰਨ ਵਾਲੀ ਭਾਵੇਂ ਕਹਨ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਰਦੇ ਉਹਦੀ ਜੀ ਡਿਸਕਸ ਨਹੀਂ ਹੋਈ ਇਹ ਜਗ ਜਹਰਾ ਇਹ ਜਹਦਰ ਸਾਹਿਬ ਨੂੰ ਵੀ ਪਤਾ ਦੁਨੀਆ ਨੂੰ ਪਤਾ ਤੇ ਇਸ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਸਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਹਦਰ ਸਿੰਘ ਅਕਾਲਤਖ ਸਾਹਿਬ ਨੇ ਸ੍ਰੀ ਅਕਾਲਤਖ ਸਾਹਿਬ ਦੇ ਕਰਕੇ ਪੰ ਸਿੰਘ ਸਾਹਿਬਾਂ ਦੀ ਹਾਜ਼ਰੀ ਚ ਸਸਬੀਰ ਸਿੰਘ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ ਕੌਮ ਨੂੰ ਢਾਹ ਲਾਈ ਔਰ ਸ਼ਰਮਣੀ ਕਾਲੀ ਦਾ ਪਤਾ ਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਆ ਦੋ ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸਸਬੀਰ ਸਿੰਘ ਬਾਦਲ ਬਣਨ ਸੱਧਿਆ ਉੱਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹਿ ਲੋ ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜ਼ਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਹੋਰ ਕਮੇਟੀ ਹੋਈ ਉਸ ਸਮੇਂ ਦੇ ਜ਼ਹਿਦਾ ਸਰ ਅਕਾਲਤਾ ਸਾਹਿਬ ਯਾਨੀ ਗੁਰਵਜਨ ਸਿੰਘ ਪੁਰਾਣੂ ਸਾਹਿਬ ਦੇ ਜ਼ਹਿਦਾ ਗੁਰਮukh ਸਿੰਘ ਪੁਰਾਣੂ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਟ ਦੇ ਉਸ ਸਮੇਂ ਦੇ ਸੀਖ ਜੀਨਾਂ ਨੂੰ ਵੀ ਬੁਲਾਇਆ ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ ਇਹ ਤਾਂ ਜਹਦਰ ਸਰਵਨਾ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼ਰਮਣੀ ਅਕਾਲੀ ਦਲ ਦੇ ਵਿੱਚ ਬਣੇ ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇਤੋਂ ਤੱਕ ਬਣੀ ਕਿ ਜਿਵਨੀ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ ਚ ਉਮੀਦਵਾਰ ਵੀ ਖੜੇ ਨਾ ਕਰ ਸਕੇ ਉਹਦੀ ਚਿੰਤਾ ਉਹਦਾ ਫਿਕਰ ਹਰ ਪੰਥੀਦਾਰ ਦੀ ਤੇ ਹਰ ਪੰਜਾਬੀ ਨੂੰ ਆ ਸੋ ਇਸੇ ਲਈ ਜਹਦਰ ਸਰਵਨਾ ਨੇ ਹੁਣ ਅੱਗੇ ਪਹਿਲ ਕਦਮੀ ਕੀਤੀ ਆ ਨਤੀਜੇ ਕੀ ਨਿਕਲ ਰਹੇ ਨੇ ਉਹ ਸਾਹਮਣੇ ਆਈ ਗਈ ਗੱਲ ਦੋ ਤੋ ਬਾਅਦ। ਕੀ ਅਬ ਆਪ ਵਾਪਸ ਅਕਾਲੀ ਦਲ ਮੇਂ ਜਾ ਸਕਤੇ ਹੈ ਕਿਉਂਕਿ ਅਬ ਸੁਖਬੀ ਸਿੰਘ ਬਾਦਲ ਨੇ ਕੋਈ ਸਿੱਖੀ ਖਰ ਜੋ ਹੈ ਉਹ ਕੇਬੀ ਹੈ। ਦੇਖੋ ਸੀਤਾ ਕਾਲੀ ਨਾਲ ਤੋਂ ਬਾਹਰ ਗਏ ਹੀ ਨਹੀਂ। ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ। ਉਹਨਾਂ ਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ। ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਦੇ ਵਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ, ਜੋ ਪੱਤ ਚਾਹੁੰਦਾ, ਜੋ ਪੰਜਾਬ ਚਾਹੁੰਦਾ ਮਹਲ ਜੋਗ ਨਾ ਅਸੀਂ ਕਹੀਆ ਉਹ ਜੱਜ ਦਾ ਸਹਿਬਾਨਾ ਨੇ ਵੀ ਉਨਾ ਗੱਲਾਂ ਨੂੰ ਮਤਲਬ ਸਤਜੀਤ ਸਿੰਘ ਬਾਦਲ ਤੋਂ ਸਪੱਸ਼ਟ ਕਰ ਲੈਣ ਤੋਂ ਬਾਅਦ ਇੱਕ ਕਿਸਮ ਦਾ ਫਰਮਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਬਤ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਏ ਨਾ ਸੋਚਿਆ ਤੇ ਬਲਕਿ ਸਾਡੀ ਇਮਾਨਦਾਰੀ ਨਾਲ ਇਹ ਚੱ ਰਹੀ ਆ ਕੋਸ਼ਿਸ਼ ਰਹੀ ਆ ਕਿ ਅਸੀਂ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਸੋ ਚੋਤਰੀ ਜੇ ਫਰਕ ਹੁੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਹੈ ਕਿਸੇ ਦੀ ਕੋਈ ਹੋ ਸਕਦੀ ਹੈ ਕਿ ਜੇ ਦਾ ਕੋਈ ਸਟਾਈਲ ਹੋ ਲਗੇਗਾ ਕੋਈ ਹੁੰਦਾ ਸੋ ਮਤਲਬ ਜਿਹੜਾ ਕਾਲੀ ਆ ਮਤਲਬ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਹੈ ਮੈਨੂੰ ਬਹੁਤ ਲੋਕਾਂ ਨੂੰ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ 720 ਸੀ ਬਾਦਲ ਦੇ ਅਸਿਫੇ ਦਵਾ ਤੇ ਅਸਿਫੇ ਦਿੱਤੇ ਕਹਿ ਕੇ ਕਿ ਅਸੀਂ ਅਸਿਫੇਸ ਕਰਕੇ ਦੇ ਰਹੇ ਹਾਂ ਕਿ ਕਾਲੀਦਲ ਪੰਥਕ ਹੋ ਗਿਆ ਬਲ ਉਹਨਾਂ ਨੂੰ ਸ਼ਾਇਦ ਪਤਾ ਹੀ ਨਹੀਂ ਵੀ ਕਾਲੀਦਲ ਤਾਂ ਜਿਸ ਦਿਨ ਉਤਪਨ ਹੋਇਆ ਫਾਇਦਾ ਹੋਇਆ ਉਸ ਦਿਨ ਤੋਂ ਲੈ ਕੇ ਅਮ ਕਾਲੀਦਾਨ ਤਾਂ ਹਾਈ ਪੰਥਕ ਪਾਰਟੀ ਬਲਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ ਰਾਸ਼ਟਰੀ ਗਲਿਆਰੇ ਚ ਇੱਕੋ ਆਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਦੇ باوجود ਬਲਕਿ ਕੈਸੀ ਪਾਰਟੀ ਆ ਜਿਹੜੀ ਐਲਾਨੀਆਂ ਤੌਰ ਤੇ ਕਹਦੀ ਆ ਕਿ ਉਹ ਸਰਬੱਤ ਦੇ ਭਲੇ ਦੀ ਵਿਫਾਦ ਰੱਖਦੀ ਆ ਸਾਰੇ ਧਰਮਾਂ ਦਾ ਸਨਮਾਨ ਕਰਦੀ ਆ ਸਾਰੇ ਵਰਗਾਂ ਦੀ ਰਾਖੀ ਦੀ ਜਾਮਨ ਤੇ ਕਿਸਾਨ ਮਜ਼ਦੂਰ ਦਲ ਤੱਕ ਮਤਲਬ ਵਾਰੀ ਪਰ ਹਰ ਵਰਗ ਦੇ ਮੁਲਾਜ਼ਮ ਨੌਜਵਾਨ ਬਜ਼ੁਰਗ ਬੀਬੀਆਂ ਪਰ ਹਰ ਵਰਗ ਦੀ ਰਾਕੀ ਦੀ ਜਮਨਾ ਪਰ ਨਾਲ-ਨਾਲ ਇੱਕੋ ਇੱਕ ਪਾਰਟੀ ਆ ਜਿਹੜੀ ਪੰਥ ਦੇ ਹਿੱਤਾਂ ਦੀ ਪਰੇਦਰ ਪਾਰਟੀ ਆ ਸੋ ਜਿਹੜੇ ਇਹ ਕਹਿੰਦੇ ਆ ਨਾ ਕਿ ਅਕਾਲੀ ਦਲ ਪੰਥਿਕ ਬਣ ਗਿਆ ਸੀ ਤਾਂ ਸੀਫੇ ਦੇ ਰਹੇ ਆ ਜਾਂ ਤਾਂ ਉਹਨਾਂ ਨੂੰ ਅਕਾਲੀ ਦਲ ਦਾ ਇਤਿਹਾਸ ਦਾ ਨਹੀਂ ਪਤਾ ਨਾ ਅਕਾਲੀ ਦਲ ਦੀ ਵਿਰਾਸਤ ਦਾ ਪਤਾ ਨਾ ਅਕਾਲੀ ਦਲ ਦੇ ਵਿੱਚ ਉਹਨਾਂ ਦੀ ਕੋਈ ਕੰਟਰੀਬਿਊਸ਼ਨ ਸੋ ਤਾਂ ਇਹ ਗੱਲਾਂ ਕਰ ਰਹੇ ਨੇ ਸੋ ਇਸ ਕਰਕੇ ਅਕਾਲੀ ਦਲ ਪੰਥਿਕ ਪਾਰਟੀ ਪੰਥਿਕ ਰੈ ਇਹਨੇ ਪੰਥ ਕੋਈ ਗੁਨਾਹ ਥੋੜੋਆ ਪੰਥ ਕੋਈ ਪਾਪ ਥੋੜੋਆ ਪੰਥ ਦਾ ਕਹਿੰਦਾ ਸਰਬੱਤ ਦੇ ਭਲੇ ਚ ਵਿਚਾਰ ਰੱਖੋ ਪੰਥ ਦਾ ਕਹਿੰਦਾ ਸਾਰੇ ਧਰਮ ਦਾ ਸਨਮਾਨ ਕਰੋ ਪੰਥ ਦਾ ਕਹਿੰਦਾ ਵੀ ਕਾਸਟਲੈਸ ਸੋਸਾਇਟੀ ਹੋਵੇ ਜਾਤ ਪਾਤ ਤੋਂ ਰਹਿਤ ਸਮਾਜ ਹੋਵੇ ਪੰਥ ਦਾ ਕਹਿੰਦਾ ਵੀ ਗਰੀਬ ਅਮੀਰ ਸਾਰੇ ਬਰਾਬਰ ਹੋਣ ਪੰਥ ਦਾ ਕਹਿੰਦਾ ਵੀ ਹਰ ਕਿਰਤੀ ਨੂੰ ਉਹਦੀ ਕਿਰਤ ਦਾ ਸਹੀ ਮੁਲ ਮਿਲੇ ਤੇ ਸਨਮਾਨ ਮਿਲੇ ਮਨ ਪੰਥ ਵੜਦਾ ਨਹੀਂ ਸਮਾਜ ਨੂੰ ਪੰਥ ਜੋੜਦਾ ਸਰ ਮੈਂ ਅਗਰ ਬਾਤ ਕਰ ਰਹੇ ਹਾਂ ਦੇਖੋ ਬੜੇ ਅਫਸੋਸ ਦੀ ਗੱਲ ਆ ਜਿਵੇਂ ਅਜਗਜੀਤ ਸਿੰਘ ਲਾਹੌਰ ਨੂੰ ਜਿਹੜੇ ਆਪਣੇ ਮੰਗਾਂ ਲਈ ਹੱਕਾਂ ਲਈ ਲੜ ਰਹੇ ਸੰਘਰਸ਼ ਦੇਖੋ 2 ਦਸੰਬਰ ਨੂੰ ਜੈਦਾ ਸਿੰਘ ਅਕਾਲੀ ਦਲ ਦੇ ਸਾਹਿਬ ਨੇ ਸ਼੍ਰੋਮਣੀ ਕਾਲੀ ਦਲ ਦੀ ਸਾਰੀ ਲੀਡਰਸ਼ਿਪ ਨੂੰ ਲੱਖਿਓ ਉਸ ਸਮੇਂ ਸਾ ਪਾਵੇਂ ਸਾਹ ਸੁਭੀਤੀ ਬਾਦਲਪੁਰਾ ਨੂੰ ਜਿਨ੍ਹਾਂ ਨੂੰ ਤਖ਼ੀਆ ਕਰਾਰ ਦਿੱਤਾ ਸੀ ਚਾਰ ਛੇੜ ਕੀਤਾ ਸੀ ਤੇ ਉਸ ਤੋਂ ਬਾਅਦ ਕੁਆਂਟਮ ਆਫ ਪਿਨਿਸ਼ਮੈਂਟ ਜਿਹੜਾ ਹੁੰਦਾ ਆ ਕੀ ਉਹਨਾਂ ਨੇ ਉਹਨਾਂ ਨੂੰ ਸੇਵਾ ਲਾਉਣੀ ਆ ਉਹਦਾ ਤੈਅ ਕਰਨਾ ਇਹ ਜਹਦਾ ਸਾਹਿਬਾ ਨੇ ਦੋ ਤਰੀਕ ਨੂੰ ਮਿੱਥਿਆ ਸ਼ਾਇਦ ਤੇ ਨਾਲ ਉਸ ਸਮੇਂ ਦੇ ਜਿਹੜੇ ਵਜ਼ੀਰ ਰਹੇ ਨੇ ਸਿੱਖ ਵਜ਼ੀਰ ਉਹਨਾਂ ਨੂੰ ਵੀ ਸੱਤਿਆ ਤੇ ਉਸ ਸਮੇਂ ਜਿਹੜੀ ਹੋਰ ਕਮੇਟੀ ਸੀ ਸੁਪਰੀਮ ਬਾਡੀ ਅਕਾਲੀ ਦਲ ਦੀ ਫੈਸਲੇ ਕਰਨ ਵਾਲੀ ਭਾਵੇਂ ਕਹਿਣ ਨੂੰ ਸੁਪਰੀਮ ਸੀ ਪਰ ਇਸ ਤਰ੍ਹਾਂ ਦੇ ਫੈਸਲੇ ਕਰਦੇ ਉਹਦੀ ਜੀ ਡਿਸਕਸ ਨਹੀਂ ਹੋਈ ਇਹ ਜਗ ਜਹਰਾ ਇਹ ਜਹਦਾ ਸਾਹਿਬਾ ਨੂੰ ਵੀ ਪਤਾ ਦੁਨੀਆਂ ਨੂੰ ਪਤਾ ਇਹ ਇਸ ਤਰ੍ਹਾਂ ਦੇ ਫੈਸਲੇ ਖਾਸ ਤੌਰ ਤੇ ਜਿਨ੍ਹਾਂ ਫੈਸਲਿਆਂ ਕਰਕੇ ਸਾਸੂ ਵੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਜਿਨ੍ਹਾਂ ਫੈਸਲਿਆਂ ਕਰਕੇ ਜਥੇਦਾਰ ਸ੍ਰੀ ਅਕਾਲਤਖ ਸਾਹਿਬ ਨੇ ਸ੍ਰੀ ਅਕਾਲਤਖ ਸਾਹਿਬ ਦੇ ਕਰਕੇ ਪੰਥ ਸਿੰਘ ਸਹਿਬਾਂ ਦੀ ਹਾਜ਼ਰੀ 'ਚ ਸਾਸੂ ਵੀਰ ਸਿੰਘ ਬਾਦਲ ਨੂੰ ਇਹ ਕਿਹਾ ਕਿ ਉਹਨਾਂ ਦੇ ਕੀਤੇ ਫੈਸਲਿਆਂ ਨੇ ਪੰਥ ਨੂੰ ਢਾਹ ਲਾਈ ਕੌਮ ਨੂੰ ਢਾਹ ਲਾਈ ਔਰ ਸ਼ਰਮਣੀ ਕਾਲੀਦਾਰ ਪਤਨਾ ਪਿਆ ਇਹ ਫੈਸਲੇ ਜਿਹੜੇ ਸੁਣਾਏ ਉੱਥੋਂ ਜੋ ਫਰਮਾਨ ਉਹ ਤੋਂ ਬਾਅਦ ਜਿਹੜੀ ਸਥਿਤੀ ਪੈਦਾ ਹੋਈ ਉਹ ਤੋਂ ਬਾਅਦ ਆ ਦੋ ਤਰੀਕ ਨੂੰ ਉਹਦੇ ਤੇ ਕੀ ਫੈਸਲਾ ਕਰਨਾ ਉਹਦੇ ਲਈ ਮੇਰਾ ਖਿਆਲ ਉਹਨਾਂ ਨੇ ਜਿੱਥੇ ਸੱਸ ਵੀ ਸੀ ਬਾਦਲ ਉਹਨਾਂ ਸੱਦਿਆ ਉੱਥੇ ਉਸ ਸਮੇਂ ਦੇ ਜਿਵੇਂ ਕਹਿੰਦੇ ਆਈ ਵਿਟਨੈਸ ਕਹ ਲੋ ਉਸ ਸਮੇਂ ਦੇ ਹਾਲਾਤਾਂ ਦੇ ਨਾਲ ਜਿਨ੍ਹਾਂ ਜਿਨ੍ਹਾਂ ਦਾ ਕੋਈ ਲਗਾ ਸੀ ਜ਼ਿੰਮੇਵਾਰੀ ਸੀ ਮਤਲਬ ਉਹਨਾਂ ਲੋਕਾਂ ਨੂੰ ਵੀ ਜਿਵੇਂ ਕੋਰ ਕਮੇਟੀ ਹੋਈ ਉਸ ਸਮੇਂ ਦੇ ਜ਼ਹਿਦਾ ਸ੍ਰੀ ਅਕਾਲਤਾ ਸਾਹਿਬ ਯਾਨੀ ਗੁਰਵਜਨ ਸਿੰਘ ਉਰਾਨੋ ਸਾ ਜਿਹਨ ਜਿਹੜਾ ਗੁਰਮੁਖ ਸਿੰਘ ਭਰਾ ਨੂੰ ਉਹਨਾਂ ਨੂੰ ਵੀ ਬੁਲਾਇਆ ਤੇ ਨਾਲ ਹੋਰ ਕਮੇਟੀ ਨੂੰ ਵੀ ਬੁਲਾਇਆ ਤੇ ਕੈਬਨਿਟ ਦੇ ਉਸ ਸਮੇਂ ਦੇ ਸੀ ਕੁਝ ਜੀਵਨ ਨੂੰ ਬੁਲਾਇਆ ਉਹਨਾਂ ਤੋਂ ਕੀ ਪੁੱਛਣਾ ਚਾਹੁੰਦੇ ਨੇ ਤੇ ਇਹ ਤਾਂ ਜਹਦਾ ਸਹਿਮਾਨਾ ਨੂੰ ਪਤਾ ਹੋਵੇਗਾ ਪਰ ਇਹ ਗੱਲ ਜ਼ਰੂਰ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਸ਼ਰਮਣੀ ਅਕਾਲੀ ਦਲ ਦੇ ਵਿੱਚ ਬਣੇ ਪਿਛਲੇ ਸਮੇਂ ਚੁਣੌਤੀਆਂ ਸਾਹਮਣੇ ਆਈਆਂ ਔਰ ਅਕਾਲੀ ਦਲ ਦੀ ਸਿਚੁਏਸ਼ਨ ਇੰਥੋਂ ਤੱਕ ਬਣੀ ਇਹ ਜਿਵਨੀ ਚੋਣਾਂ ਚਾਰ ਜਿਹੜੀਆਂ ਨੇ ਉਹਨਾਂ ਚ ਉਮੀਦਵਾਰ ਵੀ ਖੜੇ ਨਾ ਕਰ ਸਕੇ ਉਹਦੀ ਚਿੰਤਾ ਉਹਦਾ ਫਿਗਰ ਹਰ ਪੰਛਦਾਰ ਦੀ ਤੇ ਹਰ ਪੰਜਾਬੀ ਨੂੰ ਆ ਸੋ ਇਸੇ ਲਈ ਜਹਦਰ ਸਾਹਿਬਾਨਾ ਨੇ ਹੁਣ ਅੱਗੇ ਪਹਿਲ ਕਦਮੀ ਕੀਤੀ ਆ ਨਤੀਜੇ ਕੀ ਨਿਕਲਣੇ ਉਹ ਸਾਹਮਣੇ ਆਏਗੀ ਗੱਲ ਦੋ ਤੋਂ ਬਾਅਦ ਕੀ ਆਬਾ ਆਪ ਵਾਪਸ ਅਕਾਲੀ ਦਲ ਮੇਂ ਜਾ ਸਕਤੇ ਹੈ ਕਿਉਂਕਿ ਅਬ ਸੁਖਬੀ ਸਿੰਘ ਬਾਦਲ ਨੇ ਤਾਂ ਇਸ ਤਰ੍ਹਾਂ ਜੋ ਹੈ ਉਹਦੇ ਵੀ ਹੈ ਦੇਖੋ ਸੀਤਾ ਕਾਲੀ ਨਾਲ ਤੋਂ ਬਾਹਰ ਗਏ ਹੀ ਨਹੀਂ ਇਹ ਤਾਂ ਉਹਨਾਂ ਨੇ ਸਾਨੂੰ ਬੁਲਾਉਣਾ ਬੰਦ ਕਰਤਾ ਉਹਨੇ ਕਹਿਤਾ ਵੀ ਇਹ ਸਾਡਾ ਹਿੱਸਾ ਨਹੀਂ ਤੇ ਤਾਂ ਅਸੀਂ ਅਸੀਂ ਤਾਂ ਉਦੋਂ ਤੋਂ ਲੈ ਕੇ ਦੇਵਾਨ ਤੋਂ ਇੱਕੋ ਗੱਲ ਕਹਿੰਦੇ ਆਏ ਆ ਕਿ ਜੋ ਲੋਕ ਚਾਹੁੰਦੇ ਨੇ ਜੋ ਪੱਤ ਚਾਹੁੰਦਾ ਜੋ ਪੰਜਾਬ ਚਾਹੁੰਦਾ ਮਤਲਬ ਜੋਗ ਨਾ ਅਸੀਂ ਕਹੀਆਂ ਉਹ ਦਿੱਤ ਦਾ ਸਹਿਬਾਨਾ ਨੇ ਵੀ ਉਹਨਾਂ ਗੱਲਾਂ ਨੂੰ ਮਤਲਬ ਹਸ ਹੁਵੀਰ ਸਿੰਘ ਬਾਦਲ ਤੋਂ ਸਪੈਕਟ੍ਰਿਕ ਲਾਈਨ ਤੋਂ ਬਾਅਦ ਇੱਕ ਕਿਸਮ ਦਾ ਫਰਮਾਨ ਜਾਰੀ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਾਡੀਆਂ ਕਈਆਂ ਗੱਲਾਂ ਨੂੰ ਸੱਚ ਸਾਦ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਅੱਗੇ ਕਰਨਾ ਇਹ ਤਾਂ ਉਹਨਾਂ ਨੇ ਫੈਸਲਾ ਕਰਨਾ ਪਰ ਅਸੀਂ ਕਦੇ ਵੀ ਅਕਾਲੀ ਦਲ ਤੋਂ ਨਾ ਬਾਹਰ ਹੋਈਏ ਨਾ ਸੋਚਿਆ ਤੇ ਬਲਕਿ ਸਾਡੀ ਇਮਾਨਦਾਰੀ ਨਾਲ ਇਹ ਚੱ ਰਹੀ ਆ ਕੋਸ਼ਿਸ਼ ਰਹੀ ਆ ਕਿ ਅਸੀਂ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਸੋਚਣੀ ਦਾ ਫਰਕ ਹੁੰਦਾ ਕਿਸੇ ਦੀ ਕੋਈ ਸੋਚ ਨਹੀਂ ਹੋ ਸਕਦੀ ਕਿਸੇ ਦੀ ਕੋਈ ਹੋ ਸਕਦੀ ਹੈ ਕਿਸੇ ਦਾ ਕੋਈ ਸਟਾਈਲ ਹੋ ਲੱਗੇ ਕਿਸੇ ਦਾ ਕੋਈ ਹੁੰਦਾ ਸੋ ਮਤਲਬ ਜਿਹੜਾ ਅਕਾਲੀ ਆ ਪਰ ਹੁਣ ਜੋ ਹਾਲਾਤ ਬਣੇ ਨੇ ਹੈਰਾਨੀ ਵੀ ਹੋਈ ਏ ਮੈਨੂੰ ਬਹੁਤ ਅ ਲੋਕਾਂ ਨੂੰ ਵੀ ਬਹੁਤ ਹੋਈ ਹੋਣੀ ਕੁਝ ਲੋਕਾਂ ਨੇ 720 ਸੀ ਬਾਦਲ ਦੇ ਅਸੀਫੇ ਤੋਂ ਬਾਅਦ ਅਸੀਫੇ ਦਿੱਤੇ ਕਹਿ ਕੇ ਕਿ ਅਸੀਂ ਅਸੀਫੇਸ ਕਰਕੇ ਦੇ ਰਹੇ ਹਾਂ ਕਿ ਅਕਾਲੀ ਦਲ ਪੰਥਕ ਹੋ ਗਿਆ ਬਹੁਤ ਲੋਕਾਂ ਨੂੰ ਸ਼ਾਇਦ ਪਤਾ ਹੀ ਨਹੀਂ ਵੀ ਅਕਾਲੀ ਦਲ ਤਾਂ ਜਿਸ ਦਿਨ ਉਤਪਨ ਹੋਇਆ ਫਾਇਦਾ ਹੋਇਆ ਉਸ ਦਿਨ ਤੋਂ ਲੈ ਕੇ ਅਕਾਲੀ ਦਲ ਤਾਂ ਹਈ ਪੰਥਕ ਪਾਰਟੀ ਬਲਕੇ ਦੇਸ਼ ਔਰ ਦੁਨੀਆ ਵਿੱਚ ਇੱਕੋ ਪੰਥਕ ਪਾਰਟੀ ਆ ਰਾਜਸੀ ਗਲਿਆਰੇ ਚ ਇੱਕੋ ਆਜ ਦੇ ਕਾਨੂੰਨ ਵਿਧਾਨ ਪਰੰਪਰਾਵਾਂ ਦੇ